ਪਠਾਨ ਮਾਜਰੇ ਨੇ ਕਿਹਾ ਨਹੀਂਗਾ ਵੀ ਇਰੀਗੇਸ਼ਨ ਡਿਪਾਰਟਮੈਂਟ ਦੀ ਗਲਤੀ ਹੈ? ਤੁਸੀਂ ਪੜ੍ਹੋ ਅਖਬਾਰ।
ਹਾਂ, ਕਰੋ।
ਤੇ ਫਿਰ
ਸਰ ਆ ਜਾਓ ਅੱਗੇ ਜਿਹੜੇ
ਬਲੇਮ ਨਹੀਂ, ਜ਼ਿੰਮੇਵਾਰੀ ਇਹ ਨੇ। ਗੱਲ ਸੁਣੋ, ਮੁਆਵਜ਼ਾ ਮੇਰੀ ਪਿਛਲੀ ਵਾਰੀ ਜਿਹੜਾ ਸੈਂਟਰ ਤੋਂ ਮੁਆਵਜ਼ਾ ਆਇਆ, ਉਹ ਹੀ ਵੰਡਿਆ ਗਿਆ, ਜਿਹੜਾ ਬਾਕੀ ਦਾ ਤਾਂ ਇਹਨਾਂ ਨੇ ਛਕ ਲਿਆ। ਤੁਹਾਨੂੰ ਪਤਾ ਕਿ ਨਹੀਂ? ਉਹ ਵੀ ਪੂਰੇ ਬੰਦਿਆਂ ਨੂੰ ਨਹੀਂ ਦਿੱਤਾ, ਅਸੀਂ ਪਿੱਟਦੇ ਰਹੇ। ਤੇ 19 ਵਾਲਾ ਜਿਹੜਾ ਮੁਆਵਜ਼ਾ ਉਹ ਕਿੱਥੇ ਗਿਆ, ਪਹਿਲਾਂ ਦੱਸੋ। ਜਿਹੜਾ 19 ਵਾਲਾ ਮੁਆਵਜ਼ਾ ਸੀਗਾ ਉਹ ਗਾਇਬ ਹੋ ਗਿਆ ਕਿ ਨਹੀਂ ਹੋ ਗਿਆ?
ਹੋ ਗਿਆ ਜੀ, ਹੋ ਗਿਆ।
ਕਾਂਗਰਸ ਸਰਕਾਰ ਵੇਲੇ ਜਿਹੜਾ ਆਇਆ ਸੀ, 1 ਰੁਪਿਆ ਵੀ ਨਹੀਂ ਕਿਸੇ ਨੂੰ ਮਿਲਿਆ। ਹੱਸਦੇ ਨੇ, ਸਾਰਿਆਂ ਨੂੰ ਪਤਾ ਵੀ ਕਿੱਧਰ ਗਿਆ ਉਹ।
ਪਤਾ ਹੀ ਹੈ, ਪਤਾ ਹੀ ਹੈ ਜੀ।
ਕਿਉਂ ਜੀ?
ਮੰਗ ਜ਼ਰੂਰ ਕਰਿਓ ਜੀ ਵੀ 60,000 ਘੱਟੋ ਘੱਟ 60,000 ਮੁਆਵਜ਼ਾ ਮਿਲੇ ਕਿਸਾਨ ਨੂੰ, ਬਾਕੀ ਦੇਣਾ ਉਹ ਸਰਕਾਰ ਦੀ ਗੱਲ ਆ, ਤੁਸੀਂ ਮੰਗ ਗੱਲੋਂ ਨਾ
ਮੈਂ ਕਿਹਾ ਮੇਰੀ ਸਟੇਟਮੈਂਟ ਆ ਜਾਏਗੀ ਤੇਰੇ ਕੋਲ। ਹੋਰ ਦੱਸ। ਹੁਣ ਜਿਹੜੀ ਪਾਣੀ ਜਿਹੜਾ ਅੱਜ ਇਰੀਗੇਸ਼ਨ ਡਿਪਾਰਟਮੈਂਟ ਉਹ ਤਾਂ ਇਹਨਾਂ ਦੇ ਕੋਲ ਹੀ ਹੈ। ਅੱਜ ਦੇ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਪਾਣੀ ਤਾਂ ਇਹਨਾਂ ਨੇ ਛੱਡਣਾ ਹੈ। ਡੈਮ ਦੀ ਮੁਰੰਮਤ, ਡੈਮ ਦਾ ਜਿਹੜਾ ਹੈਗਾ ਮੈਨੇਜਮੈਂਟ, ਉਹ ਉਹਨਾਂ ਕੋਲ ਹੈ। ਜਿਹੜਾ ਪੈਸਾ, ਜਿਹੜਾ ਪਾਣੀ ਛੱਡਣਾ ਨਾ ਛੱਡਣਾ, ਉਹ ਸੈਂਟਰ ਸਰਕਾਰ ਦੇ ਬੰਦੇ ਨਹੀਂ ਇੱਥੇ ਬੈਠੇਗੇ, ਉਹਦਾ ਐਕਸੀਅਨ ਐਸਸੀ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਦੇ ਬੈਠੇ। ਲੋਕ ਜਿਹੜੇ ਅੰਦਰ ਢਾਣੀਆਂ 'ਚ ਬੈਠੇ ਨੇ, 5-5 ਫੁੱਟ 6-6 ਫੁੱਟ ਪਾਣੀ ਹੈ, ਉਹਨਾਂ ਨੂੰ ਕੱਢਣਾ, ਪਸ਼ੂ ਮਾਲ ਡੰਗਰ ਨੂੰ ਕੱਢਣਾ, ਉਹਦਾ ਅਸੀਂ ਪ੍ਰਬੰਧ ਕਰ ਰਹੇ ਹੈਗੇ ਹਾਂ। ਕਿਸ਼ਤੀਆਂ ਵੀ ਦੇ ਰਹੇ ਹਾਂ, ਚਾਰਾ ਵੀ ਲਿਆ ਰਹੇ ਹਾਂ, ਲੰਗਰ ਤਾਂ ਲੱਗੇ ਹੀ ਹੋਏ ਨੇ, ਹੋਰ ਵੀ ਲੰਗਰ ਲਾ ਰਹੇ ਹਾਂ, ਅਸੀਂ ਵੀ ਲੰਗਰ ਲਾਏ ਨੇ। ਗੁਰਦੁਆਰਾ ਸਾਹਿਬ ਵੱਲੋਂ ਵੀ, ਲੋਕ ਸੇਵਾ ਤੋਂ ਵੀ ਬਥੇਰੇ ਲੰਗਰ ਚੱਲ ਰਹੇ ਨੇ। ਲੇਕਿਨ ਅਫਸੋਸ ਹੈਗਾ ਵੀ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸੀਗੇ, ਹੁਣ ਮੈਨੂੰ ਅੱਗੇ ਫਿਕਰ ਇਹ ਲੱਗਿਆ ਹੈਗਾ ਵੀ ਸਰਕਾਰ ਨੇ ਜ਼ਮੀਨਾਂ ਤੋੜਤੀਆਂ, ਪੰਜਾਬ ਸਰਕਾਰ ਨੇ, ਹੁਣ ਇਹਨਾਂ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਇਹਨਾਂ ਨੇ ਕਾਗਜ਼ਾਂ 'ਚ ਲੈ ਲੈਣਾ ਤੇ ਬੰਦਿਆਂ ਤਾਈਂ ਫਿਰ ਨਹੀਂ ਭੁਗਤਣਾ। ਜੇ ਪੁੱਜ ਜਾਏਗਾ, ਤੁਸੀਂ ਦੱਸੋ, ਪੁੱਜਣਾ ਹੀ ਕੋਈ ਨਹੀਂ। ਕਿਉਂ ਜੀ?
6000 ਮਿਲਿਆ।
ਹਾਂ, ਹਾਂ, ਸੈਂਟਰ ਤੋਂ ਅਸੀਂ ਕਿਹਾ, ਉਹਨਾਂ ਨੂੰ ਵੀ ਕਿਹਾ ਹੈਗਾ, ਉਹ ਪੈਸਾ ਆ ਜਾਏਗਾ, ਉਹ ਇੱਥੇ ਵੰਡਿਆ ਜਾਏਗਾ।
ਉਹ ਮੁੜ ਕੇ ਕਰਜ਼ਾ ਪਾਤਾ ਪੈਣਾ।
ਜਿਹੜਾ ਬਾਕੀ ਦਾ ਪਿਛਲੀ ਵਾਰੀ ਵੀ ਉਹ ਨਹੀਂ ਸੀ ਲੱਗਿਆ ਹੈਗਾ ਜਿਹੜਾ ਸਟੇਟ ਨੇ ਦੇਣਾ ਸੀਗਾ। ਤੇ ਹੁਣ ਇਹ ਆਪਾਂ ਸਾਰੇ ਰਲ ਮਿਲ ਕੇ ਆਪਾਂ ਇਹ ਜਿਹੜੇ ਲੋਕਾਂ ਦੀ ਦੁੱਖ ਤਕਲੀਫ ਹੈ, ਇਹ ਅਸੀਂ ਉਹਦੇ ਵਾਸਤੇ ਅਸੀਂ ਹਾਜ਼ਰ ਹੋਏ ਹਾਂ।
ਸਰ, ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਤੁਸੀਂ ਜਾਇਜ਼ਾ ਲੈ ਰਹੇ ਹੋ। ਹੜ੍ਹ ਪ੍ਰਭਾਵਿਤ ਜਿੰਨੇ ਵੀ ਇਲਾਕੇ ਆ ਜਾਂ ਪਿੰਡ ਨੇ, ਪੁਆਇੰਟ ਬਣੇ ਹੋਏ ਆ, ਰਾਹਤ ਕੇਂਦਰ ਬਣੇ, ਉੱਥੇ ਤੁਸੀਂ ਵਿਜ਼ਿਟ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਜੀ ਦੇਖੋ, ਪਹਿਲਾਂ ਤਾਂ ਇਹ ਪਰਮਾਤਮਾ ਵੱਲੋਂ ਜੋ ਵੀ ਹੈਗਾ ਸਾਨੂੰ ਇਹ ਭਾਣਾ ਤਾਂ ਮੰਨਣਾ ਹੀ ਪੈਣਾ, ਲੇਕਿਨ ਗੱਲ ਹੈਗੀ ਹੈ ਵੀ ਸਰਕਾਰ ਦਾ ਬੜਾ ਵੱਡਾ ਰੋਲ ਹੁੰਦਾ ਹੈ।
ਬਿਲਕੁਲ।
ਕੰਮ ਤਾਂ ਹੁੰਦੇ ਨੇ, ਲੇਕਿਨ ਸਰਕਾਰ ਉਹਦੇ ਵਾਸਤੇ ਤਿਆਰੀਆਂ ਰੱਖਦੀ। ਇਹ ਮੌਜੂਦਾ ਸਰਕਾਰ ਨੇ ਕੋਈ ਤਿਆਰੀ ਨਹੀਂ ਕੀਤੀ। ਅੱਜ ਤਾਂ ਹੀ ਲੋਕ ਇਸ ਪੋਜੀਸ਼ਨ 'ਚ ਖੜ੍ਹੇ ਨੇ। ਹੁਣ ਲੋਕ ਜਿਹੜੇ ਅੰਦਰ ਢਾਣੀਆਂ 'ਚ ਬੈਠੇ ਨੇ, 5-5 ਫੁੱਟ 6-6 ਫੁੱਟ ਪਾਣੀ ਹੈ, ਉਹਨਾਂ ਨੂੰ ਕੱਢਣਾ, ਪਸ਼ੂ ਮਾਲ ਡੰਗਰ ਨੂੰ ਕੱਢਣਾ, ਉਹਦਾ ਅਸੀਂ ਪ੍ਰਬੰਧ ਕਰ ਰਹੇ ਹੈਗੇ ਹਾਂ। ਕਿਸ਼ਤੀਆਂ ਵੀ ਦੇ ਰਹੇ ਹਾਂ, ਚਾਰਾ ਵੀ ਲਿਆ ਰਹੇ ਹਾਂ, ਲੰਗਰ ਤਾਂ ਲੱਗੇ ਹੀ ਹੋਏ ਨੇ, ਹੋਰ ਵੀ ਲੰਗਰ ਲਾ ਰਹੇ ਹਾਂ, ਅਸੀਂ ਵੀ ਲੰਗਰ ਲਾਏ ਨੇ।
ਹਾਂਜੀ,
ਗੁਰਦੁਆਰਾ ਸਾਹਿਬ ਵੱਲੋਂ ਵੀ, ਲੋਕ ਸੇਵਾ ਤੋਂ ਵੀ ਬਥੇਰੇ ਲੰਗਰ ਚੱਲ ਰਹੇ ਨੇ।
ਥੋੜ੍ਹਾ ਪਿੱਛੇ।
ਲੇਕਿਨ ਅਫਸੋਸ ਹੈਗਾ ਵੀ ਜਿਹੜੇ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਸੀਗੇ, ਹੁਣ ਮੈਨੂੰ ਅੱਗੇ ਫਿਕਰ ਇਹ ਲੱਗਿਆ ਹੈਗਾ ਵੀ ਸਰਕਾਰ ਨੇ ਜ਼ਮੀਨਾਂ ਤੋੜਤੀਆਂ, ਪੰਜਾਬ ਸਰਕਾਰ ਨੇ, ਹੁਣ ਇਹਨਾਂ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਇਹਨਾਂ ਨੇ ਕਾਗਜ਼ਾਂ 'ਚ ਲੈ ਲੈਣਾ ਤੇ ਬੰਦਿਆਂ ਤਾਈਂ ਫਿਰ ਨਹੀਂ ਭੁਗਤਣਾ। ਜੇ ਪੁੱਜ ਜਾਏਗਾ, ਤੁਸੀਂ ਦੱਸੋ, ਪੁੱਜਣਾ ਹੀ ਕੋਈ ਨਹੀਂ।
ਹੂੰ
ਕਿਉਂ ਜੀ?
ਪਿਛਲੀ ਵਾਰੀ ਜੋ 6000 ਮਿਲਿਆ, ਉਹ ਮੁੜ ਕੇ ਕਰਜ਼ਾ
ਹਾਂ
ਉਹ ਸੈਂਟਰ ਵਾਲਾ ਮਿਲਿਆ ਸਾਨੂੰ।
ਪਾਤਾ ਪੈਲੀਆਂ ਤੇ।
ਹਾਂ, ਸੈਂਟਰ ਤੋਂ ਅਸੀਂ ਕਿਹਾ, ਉਹਨਾਂ ਨੂੰ ਵੀ ਕਿਹਾ ਹੈਗਾ, ਉਹ ਪੈਸਾ ਆ ਜਾਏਗਾ, ਉਹ ਇੱਥੇ ਵੰਡਿਆ ਜਾਏਗਾ। ਜਿਹੜਾ ਬਾਕੀ ਦਾ ਪਿਛਲੀ ਵਾਰੀ ਵੀ ਉਹ ਨਹੀਂ ਸੀ ਲੱਗਿਆ ਹੈਗਾ ਜਿਹੜਾ ਸਟੇਟ ਨੇ ਦੇਣਾ ਸੀਗਾ। ਤੇ ਹੁਣ ਇਹ ਆਪਾਂ ਸਾਰੇ ਰਲ ਮਿਲ ਕੇ ਆਪਾਂ ਇਹ ਜਿਹੜੇ ਲੋਕਾਂ ਦੀ ਦੁੱਖ ਤਕਲੀਫ ਹੈ,
1 ਰੁਪਈਆ ਨਹੀਂ ਮਿਲਿਆ ਸਾਨੂੰ।
ਠੀਕ।
ਇਹ ਅਸੀਂ ਉਹਦੇ ਵਾਸਤੇ ਅਸੀਂ ਹਾਜ਼ਰ ਹੋਏ ਹਾਂ। ਔਰ ਸਾਡਾ ਜਿਹੜਾ ਜੱਥਾ ਹੈ, ਸਾਡੇ ਜਿਹੜੇ ਲੋਕ ਨੇ, ਸਾਡੇ ਭਾਰਤੀ ਜਨਤਾ ਪਾਰਟੀ ਦੇ, ਇਹ ਸਾਰੇ ਅਸੀਂ ਲੱਗੇ ਹੋਏ ਹਾਂ, ਪਿੰਡੋਂ ਪਿੰਡ ਜਾ ਰਹੇ ਹਾਂ, ਘਰੋਂ ਘਰ ਵੀ ਜਾ ਰਹੇ ਹਾਂ।
ਹੂੰ
ਜਿੱਥੇ ਅਗਾਂਹ ਹੁਣ ਜਿਹੜੇ ਕੋਠੇ ਡਿੱਗ ਪਏ ਨੇ ਜਾਂ ਹੋਰ ਕੋਈ ਚੀਜ਼ ਹੈਗੀ ਹੈ, ਉਹਨਾਂ ਦਾ ਅਸੀਂ ਪੰਜਾਬ ਸਰਕਾਰ ਨੂੰ ਕਹਾਂਗੇ ਵੀ ਸਰਵੇ ਕਰਕੇ ਉਹ ਦੱਸਣ, ਤਾਂ ਕਿ ਜਿਹੜਾ ਪੈਸਾ ਇਹਨਾਂ ਨੇ ਦੇਣਾ ਹੈ ਜਾਂ ਕੋਈ ਸੈਂਟਰ ਤੋਂ ਜੇ ਮਦਦ ਜਿਹੜੀ ਹੋ ਸਕਦੀ ਹੈ, ਉਹ ਅਸੀਂ ਪਹੁੰਚਾਵਾਂਗੇ।
ਸਰ, ਨਿੱਜੀ ਤੌਰ ਤੇ ਤੁਸੀਂ ਬਹੁਤ ਮਦਦ ਕਰ ਰਹੇ ਹੋ ਇਸ ਇਲਾਕੇ ਦੇ ਵਿੱਚ, ਪਰ ਸੈਂਟਰ ਦੇ ਵਿੱਚ ਜਿਸ ਤਰ੍ਹਾਂ ਹਮਾਇਤੀ ਆਪਣੀ ਪਾਰਟੀ ਹੈਗੀ, ਬੀਜੇਪੀ ਸਰਕਾਰ ਹੈਗੀ ਹੈ, ਕੋਈ ਵੱਡੇ ਪੈਕੇਜ ਦੀ ਅਸੀਂ ਉਮੀਦ ਕਰਾਂਗੇ?
ਹਾਂਜੀ, ਉਹ ਬਿਲਕੁਲ ਹੋ ਸਕਦੀ ਹੈ ਜੀ ਜਥੇਦਾਰ ਸਾਹਿਬ। ਉਹਦੇ 'ਚ ਰੌਲਾ ਹੈਗਾ ਬਈ ਜਿਹੜੀ ਫੈਡਰਲ ਸਰਕਾਰ ਦੀਆਂ ਸਿਸਟਮ ਹੈ, ਉਹਨਾਂ ਨੇ ਪੈਸਾ ਜਿਹੜਾ ਸਟੇਟ ਗਵਰਨਮੈਂਟ ਨੂੰ ਦੇਣਾ ਤੇ ਸਟੇਟ ਗਵਰਨਮੈਂਟ ਨੇ ਅੱਗੇ ਖਪਤ ਨਹੀਂ ਕਰਨਾਗਾ, ਉਹ ਲੋਕਾਂ ਤਾਈਂ ਪਹੁੰਚਣਾ ਨਹੀਂ, ਇਹਨਾਂ ਨੇ ਖਾ ਪੀ ਜਾਣਾ।
ਹਾਂਜੀ, ਓਕੇ, ਹਾਂ ਬਿਲਕੁਲ।
ਰੌਲਾ ਤਾਂ ਹੈ।
ਨਹੀਂ ਸਰ, ਇਹ ਗੱਲ ਨਾ
ਹੁਣ ਵੀ ਸ਼ਾਇਦ 580 ਕਰੋੜ ਆਏ ਥੋੜ੍ਹੇ ਦਿਨ ਪਹਿਲਾਂ।
ਹਾਂ
ਬਿਲਕੁਲ।
ਕਿਸਾਨਾਂ ਦੇ ਖਾਤੇ 'ਚ ਸਿੱਧਾ ਪਵਾਓ ਇਹਨਾਂ ਨੂੰ, ਸਿੱਧਾ ਪਾਓ।
ਹਾਂ, ਉਹ ਮੋਦੀ ਜੀ ਤਾਂ ਜਿਹੜਾ ਦੂਜਾ ਪੈਸਾ ਉਹ ਤਾਂ ਸਿੱਧਾ ਖਾਤੇ 'ਚ ਪਵਾ ਰਹੇ, ਤੁਹਾਨੂੰ ਪਤਾ ਮਿਲ ਰਿਹਾ ਕਿ ਨਹੀਂ ਮਿਲ ਰਿਹਾ?
ਮਿਲ ਰਿਹਾ, ਮਿਲ ਰਿਹਾ।
ਕਿ ਨਹੀਂ ਮਿਲ ਰਿਹਾਗਾ?
ਨਹੀਂ ਮਿਲਦਾ।
ਇੱਕ ਜੀ
ਉਹ ਮਿਲਿਆ
ਇਹ ਵੀ ਪੈਸਾ ਸਿੱਧਾ ਹੀ ਪਾਉਣ ਸਾਨੂੰ ਖਾਤਿਆਂ 'ਚ।
ਸਾਡੀ ਵੱਡੀ ਬੇਨਤੀ ਹੈ ਜੀ, ਜਿਹੜਾ ਸੈਂਟਰ ਗਵਰਨਮੈਂਟ ਆ ਨਾ, ਜਿਹੜਾ ਜਿੰਨਾ ਡੈਮਾਂ ਦਾ ਹੈਗਾ ਜੀ ਪ੍ਰੋਸੈਸ ਆ ਜੀ, ਉਹ ਸਾਰਾ ਪੰਜਾਬ ਦੇ ਅੰਡਰ ਕੀਤਾ ਜਾਵੇ ਜੀ, ਕਿਉਂਕਿ ਜਿਹੜੀ ਆ ਪੰਜਾਬ ਨੂੰ ਹੀ ਮਾਰ ਪੈਣੀ ਐਂਡ ਨੂੰ ਆ ਕੇ ਤਾਂ ਜੀ।
ਬਈ, ਪੰਜਾਬ ਦੇ ਅੰਡਰ ਕੀਤਾ ਜਾ, ਜਿਹੜਾ ਕੰਮ ਹੋ ਰਿਹਾ ਉਹ ਵੀ ਬੰਦ ਹੋ ਜਾਏਗਾ, ਕਿੱਧਰੋਂ ਕਰ ਦੇਣਗੇ?
ਨਹੀਂ, ਬੰਦ ਨਹੀਂ, ਉਦੋਂ ਪਾਣੀ ਜਦੋਂ ਆਈ, ਉਹ ਜਦੋਂ ਵਾਟਰ ਲੈਵਲ ਕ੍ਰਾਸ ਹੁੰਦਾ ਉਦੋਂ ਪਾਣੀ ਇੱਕਦਮ
ਉਦੋਂ ਛੱਡ ਦੇ।
ਬਾਈ ਮੇਰੀ ਗੱਲ ਨਹੀਂ ਸਮਝਦੇ ਸਰ।
ਛੱਡਿਆ ਜਾਂਦਾ ਜੀ। ਇਹ ਦੋਨੇ ਸਰਕਾਰਾਂ ਦਾ ਹੀ ਓਨਾ ਕੁ ਰੋਲ ਆ ਜੀ ਇਹ।
ਇੱਕ ਮਿੰਟ ਬੇਟਾ, ਪੰਜਾਬ ਸਰਕਾਰ ਦੇ ਜੇ ਹੱਥ ਹੋ ਗਿਆ ਤੇ ਸਾਰਾ ਪੰਜਾਬ ਜਿਹੜਾ ਜਿਵੇਂ ਆਹ ਨਜ਼ਰ ਆ ਰਹੇ ਨੇ ਐਵੇਂ ਕਰ ਦੇਣਗੇ ਇਹ। ਤੁਸੀਂ ਇਹ ਜੇ ਇਹਨਾਂ ਦੇ ਹੱਥ 'ਚ ਅੱਗੇ ਇੰਨੇ ਸਾਲ ਜਿਹੜੇ ਡੈਮ ਜਿਹੜੇ ਨੇ, ਜੇ ਇਹਨਾਂ ਦੇ ਹੱਥ 'ਚ ਰਹਿ ਗਏ ਜਾਂਦੇ ਤੇ ਇਹਦਾ ਤਬਾਹੀ ਮਚਾ ਦੇਣਗੇ। ਇਹਨਾਂ ਨੇ ਤਾਂ ਕੁਝ ਕਰਨਾ ਹੀ ਨਹੀਂ।
ਨਹੀਂ, ਫਿਰ ਜਦੋਂ ਵਾਟਰ ਲੈਵਲ ਉਹਦਾ ਕ੍ਰਾਸ ਹੋ ਜਾਂਦੇ, ਉਦੋਂ ਬਾਅਦ ਚੋਂ ਪਾਣੀ ਇੱਕਦਮ ਛੱਡ ਦਿੱਤਾ ਜਾਂਦਾ ਜੀ, ਹੌਲੀ ਹੌਲੀ ਉਹ ਰਿਲੀਜ਼ ਹੁੰਦਾ ਤਾਂ ਪਾਣੀ ਫਿਰ।
ਵਾਟਰ ਲੈਵਲ ਕ੍ਰਾਸ ਹੁਣ ਜਿਹੜੀ ਪਾਣੀ ਜਿਹੜਾ ਅੱਜ ਇਰੀਗੇਸ਼ਨ ਡਿਪਾਰਟਮੈਂਟ ਉਹ ਤਾਂ ਇਹਨਾਂ ਦੇ ਕੋਲ ਹੀ ਹੈ। ਅੱਜ ਦੇ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਪਾਣੀ ਤਾਂ ਇਹਨਾਂ ਨੇ ਛੱਡਣਾ ਹੈ।
ਹਾਂਜੀ।
ਡੈਮ ਦੀ ਮੁਰੰਮਤ, ਡੈਮ ਦਾ ਜਿਹੜਾ ਹੈਗਾ ਮੈਨੇਜਮੈਂਟ, ਉਹ ਉਹਨਾਂ ਕੋਲ ਹੈ।
ਮੈਨੇਜਮੈਂਟ ਤਾਂ ਉਹਨਾਂ ਕੋਲੇ ਆ। ਮੈਨੇਜਮੈਂਟ ਦੀ ਗੱਲ ਹਾਂ।
ਜਿਹੜਾ ਪੈਸਾ, ਜਿਹੜਾ ਪਾਣੀ ਛੱਡਣਾ ਨਾ ਛੱਡਣਾ, ਉਹ ਸੈਂਟਰ ਸਰਕਾਰ ਦੇ ਬੰਦੇ ਨਹੀਂ ਇੱਥੇ ਬੈਠੇਗੇ।
ਉਹਦਾ ਐਕਸੀਅਨ ਐਸਸੀ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਦੇ ਬੈਠੇ ਨੇ। ਮੇਰੀ ਅੱਜ ਸਵੇਰੇ ਗੱਲ ਹੋਈ ਹੈ, 2,65,000 ਕਿਊਸਕ ਜਿਹੜਾ ਹੈ ਪਾਣੀ ਹੈ ਉਹ ਉੱਥੇ ਹਰੀਕੇ ਦਾ ਹੈ ਤੇ ਇੰਨਾ ਹੀ ਹੁਸੈਨੀ ਵਾਲੇ ਦਾ, ਠੀਕ ਹੈ ਕਿ ਨਹੀਂ? ਤੇ ਮੇਨਟੇਨ ਤੇ ਇਹ ਕਰ ਰਹੇ ਨੇ।
ਤੇ ਜਿਹੜਾ ਹੀ ਜਿਵੇਂ ਭਾਖੜਾ ਦਾ ਡਿਪਾਰਟਮੈਂਟ ਹੈ, ਫਿਰ ਮੀਡੀਆ ਸਾਨੂੰ ਝੂਠ ਬੋਲੀ ਜਾਂਦਾ ਵੀ ਜਿਹੜਾ ਉਹ ਆ ਵੀ ਪੰਜਾਬ ਦਾ।
ਬਈ ਲੋਕਾਂ ਨੂੰ ਸਮਝ ਨਹੀਂ ਨਾ, ਲੋਕ ਸਮਝਦੇ ਨਹੀਂਗੇ, ਗਲਤ ਗੱਲ ਦੱਸੀ ਜਾ ਰਹੇ।
ਮੀਡੀਆ ਝੂਠ।
ਪੁੱਤਰ, ਮੈਂ ਤੈਨੂੰ ਸਮਝਾ ਰਿਹਾ, ਜਿਹੜਾ ਭਾਖੜਾ ਡੈਮ ਬਣਾਇਆ ਜਾਂ ਭਾਖੜਾ ਡੈਮ ਦੀ ਮੁਰੰਮਤ ਜਾਂ ਭਾਖੜਾ ਡੈਮ ਤੇ ਜਿਹੜੇ ਲੋਕ ਉੱਤੇ ਬੈਠੇ ਨੇ ਜਿੱਥੇ ਉਹਨੂੰ ਠੀਕ ਕਰਨਾ, ਜਿਹੜੇ ਇੰਜੀਨੀਅਰਸ ਨੇ, ਉਹ ਸੈਂਟਰ ਸਰਕਾਰ ਦੇ ਨੇ ਤੇ ਉਹਨਾਂ ਦੇ ਨਾਲ ਪੰਜਾਬ ਸਰਕਾਰ ਦੇ ਬੰਦੇ ਨਾਲ ਵਿੱਚ ਰੱਖੇ ਹੋਏ ਨੇ, ਕਮੇਟੀ ਬਣੀ ਹੋਈ।
ਹਾਂਜੀ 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 ਹਾਂਜੀ
ਇਸੇ ਤਰ੍ਹਾਂ ਹੀ ਜਿਹੜਾ ਪਾਣੀ ਨੂੰ ਇਸਤੇਮਾਲ ਕਰਨਾ ਉਹ ਪੰਜਾਬ ਸਰਕਾਰ ਦੇ ਹੱਥ 'ਚ ਹੈ ਵੀ ਕਿੰਨਾ ਪਾਣੀ ਰਾਜਸਥਾਨ ਫੀਡਰ 'ਚ ਜਾ ਰਿਹਾ ਹੈ, ਕਿੰਨਾ ਫਿਰੋਜ਼ਪੁਰ ਫੀਡਰ 'ਚ ਜਾ ਰਿਹਾ ਹੈ, ਕਿੰਨਾ ਇੱਧਰ ਪੰਜਾਬ 'ਚ ਇਸ ਹਿੱਸੇ 'ਚ ਜਾ ਰਿਹਾ ਹੈ, ਉਹ ਸਾਰਾ ਕੁਝ ਸਾਡੇ ਕੰਟਰੋਲ 'ਚ ਹੈ ਪੰਜਾਬ ਦੇ 'ਚ। ਇਹ ਤੁਹਾਨੂੰ ਗਲਤ ਦੱਸਦੇ ਨੇ ਵੀ ਉੱਤੇ
ਫਿਰ ਮੀਡੀਆ ਗਲਤ ਰੌਲਾ ਪਾਈ ਜਾਂਦਾ ਜੀ।
ਮੀਡੀਆ ਨੂੰ ਮੈਂ ਮਾਫੀ ਚਾਹਾਂਗਾ ਮੀਡੀਆ ਵਾਲਿਆਂ ਕੋਲੋਂ, ਉਹ ਚੰਗੀ ਤਰ੍ਹਾਂ ਐਕਸਪਲੇਨ ਨਹੀਂ ਕਰ ਸਕੇ।
ਬਿਲਕੁਲ ਜੀ।
ਪਰ ਮੈਂ ਅੱਜ ਤੁਹਾਡੇ ਸਾਰੀ ਇੰਨੀ ਜਨਤਾ 'ਚ ਸਾਰੀ ਗੱਲ ਦੱਸੀ ਜਾ ਰਿਹਾ, ਇਹ ਬਿਲਕੁਲ 16 ਆਨੇ ਸਹੀ ਗੱਲ ਹੈ।
ਸਹੀ।
ਅੱਜ ਐਕਸੀਅਨ ਨਾਲ ਮੇਰੀ ਗੱਲ ਹੋਈ, ਤੁਸੀਂ ਹੁਣ ਐਕਸੀਅਨ ਨਾਲ ਗੱਲ ਕਰੋ, ਗੋਇਲ ਹੈਗਾ ਐਸਸੀਏ, ਉਹਦੇ ਕੋਲੋਂ ਪੁੱਛੋ ਤੁਸੀਂ ਕਿ ਵੀ ਦੱਸੋ ਜੀ ਕਿੰਨੇ ਕਿਊਸੈਕ ਜਿਹੜਾ ਪਾਣੀ ਹੈਗਾ ਉਹ ਇੱਥੇ ਹਰੀਕੇ 'ਚ ਹੈ ਤੇ ਕਿੰਨਾ ਹੁਸੈਨੀ ਵਾਲੇ 'ਚ, ਉਹ ਤੁਹਾਨੂੰ ਦੱਸੇਗਾ ਕਿੰਨਾ ਉਹ ਖੋਲਦੇ ਨੇ, ਕਿੰਨਾ ਉਹਨਾਂ ਨੇ ਗੇਟ ਉੱਪਰ ਕਰਨੇ ਨੇ। ਇਹ ਸਾਰਾ ਇਹਨਾਂ ਦੇ ਹੱਥ 'ਚ ਹੈ, ਉਹਨਾਂ ਦੇ ਹੱਥ 'ਚ ਥੋੜ੍ਹਾ ਹੈਗਾ। ਉਹਦਾ ਸਿਰਫ ਇੰਜੀਨੀਅਰ ਤੇ ਉਹਨੂੰ ਬਣਾਉਣ ਦਾ, ਮੇਨਟੇਨ ਕਰਨ ਵਾਸਤੇ ਉਹਨਾਂ ਨੇ ਇੱਕ management committee, Bhakra board management, ਉਹ ਬੋਰਡ ਦਾ ਨਾਂ ਹੈ।
ਹਾਂਜੀ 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 ਕਰੈਕਟ ਜੀ, ਕਰੈਕਟ।
ਕਰੈਕਟ? ਉਹਨੂੰ ਚਲਾਉਣ ਵਾਸਤੇ ਪੰਜਾਬ ਸਰਕਾਰ ਹੈ।
ਇਹ ਫਿਰ ਬਹਾਨਾ ਸਾਨੂੰ ਐ ਲਾਉਂਦੇ, ਕਹਿੰਦੇ ਸਾਡੇ ਕੋਲੇ ਪਾਣੀ ਦਾ ਲੈਵਲ ਹੀ ਇੰਨਾ ਵੱਧ ਗਿਆ, ਪ੍ਰੈਸ਼ਰ ਵੱਧ ਗਿਆ।
ਸਰ, ਜਿਸ
ਪ੍ਰੈਸ਼ਰ ਕਿੱਥੋਂ ਵੱਧ ਗਿਆ?
ਜੀ ਜਵਾਬ ਲੱਗਿਆ। ਹੁਣ ਤੁਸੀਂ ਦੱਸੋ ਵੀ ਪੰਜਾਬ ਸਰਕਾਰ ਨੇ ਤੁਹਾਨੂੰ ਇੱਥੇ ਮਦਦ ਭੇਜੀ ਕੋਈ?
ਨਹੀਂ, ਮਦਦ ਕਿਸੇ ਨੇ ਨਹੀਂ ਭੇਜੀ, ਕਿਸੇ ਸਰਕਾਰ ਵੱਲੋਂ ਵੀ ਨਹੀਂ।
ਆਪਣੇ ਬ੍ਰਦਰ, ਜੇ ਕੋਈ ਆਪਣਾ ਕੋਈ ਜਿਹੜੀ ਚੀਜ਼ ਦੀ ਲੋੜ ਆ ਨਾ, ਤਰਪਾਲਾਂ ਤੋਂ ਉਹ ਦੱਸੋ ਜੇ ਆਪਣੀ ਕੋਈ ਡਿਮਾਂਡ ਹੈਗੀ ਤਾਂ ਉਹ ਦੱਸੋ, ਆਪਣੀ ਚੀਜ਼ ਚਾਹੀਦੀ ਆਪਾਂ ਨੂੰ ਬ੍ਰਦਰ।
ਅਸੀਂ ਤੁਹਾਡੇ ਕੋਲ ਅਸੀਂ ਹਾਜ਼ਰ ਹੋਏ ਹਾਂ। ਬੇਟਾ, ਕੀ ਨਾਂ ਤੇਰਾ?
ਮੇਰਾ ਨਾਮ ਮਨਜਿੰਦਰ।
ਮਨਜਿੰਦਰ, ਤੁਹਾਨੂੰ ਜੋ ਚੀਜ਼ ਚਾਹੀਦੀ ਹੈ ਕਿ ਅਸੀਂ ਅੱਜ ਉਹਦੀ ਮਦਦ ਵਾਸਤੇ ਆਏ ਹਾਂ। ਇਹ ਜਿਹੜੇ ਮਸਲੇ ਨੇ ਵੀ ਪਾਣੀ ਦਾ ਕੰਟਰੋਲ, ਇਹ ਮੈਂ ਅੱਜ ਤੁਹਾਨੂੰ ਕਲੀਅਰ ਕਰ ਦਿੱਤੀ। ਇਹਨਾਂ ਦੇ ਭੁਲੇਖੇ 'ਚ ਨਾ ਪਾਓ, ਇਹ ਸਭ ਐਵੇਂ ਝੂਠ ਬੋਲਣ ਵਾਲੇ ਸਿਲਸਿਲਾ ਹੈ। ਝੂਠ ਬੋਲ ਕੇ ਹੀ ਅੱਗੇ ਸਰਕਾਰ ਬਣਾ ਲਈ ਤੇ ਝੂਠ ਬੋਲ ਕੇ ਹੁਣ ਇਹਨਾਂ ਨੇ 27 ਦਾ ਇਲੈਕਸ਼ਨ ਵੀ ਤਾਂ ਲੜਨਾ ਹੈ ਨਾ ਕੋਈ ਨਾ ਕੋਈ।
ਪਠਾਨ ਮਾਜਰਾ ਦੱਸੀ ਜਾਂਦਾ।
ਸਰ, ਜਿਸ ਤਰ੍ਹਾਂ
ਪਠਾਨ ਮਾਜਰੇ ਨੇ ਕਿਹਾ ਨਹੀਂਗਾ ਵੀ ਇਰੀਗੇਸ਼ਨ ਡਿਪਾਰਟਮੈਂਟ ਦੀ ਗਲਤੀ ਹੈ, ਤੁਸੀਂ ਪੜ੍ਹੋ ਅਖਬਾਰ।
ਹਾਂਜੀ ਹਾਂਜੀ।
ਹਾਂ, ਕਰੋ।
ਤੇ ਫਿਰ
ਸਰ ਆ ਜਾਓ ਅੱਗੇ ਜਿਹੜੇ
ਬਲੇਮ ਨਹੀਂ, ਜ਼ਿੰਮੇਵਾਰੀ ਇਹ ਨੇ।
ਸਰ ਆਇਓ ਮਾੜਾ ਜਿਹਾ। ਹਾਂ, ਜਿਹੜੇ ਸੇਵਾ ਕਰ ਰਹੇ ਸੀ।
ਆਓ ਜੀ।
ਹਾਂਜੀ।
ਕਿੰਨਾ ਪੜਿਆ ਮਨਜਿੰਦਰ ਤੂੰ?
ਹਾਂਜੀ, ਇੰਜੀਨੀਅਰਿੰਗ ਕੀਤੀ।
ਇੰਜੀਨੀਅਰਿੰਗ ਕੀਤੀ, ਫਿਰ ਤੈਨੂੰ ਕਾਹਦੀ ਕੀਤੀ, ਮਕੈਨੀਕਲ?
ਨਹੀਂ, ਕੰਪਿਊਟਰ ਇੰਜੀਨੀਅਰਿੰਗ।
ਇੱਧਰ ਕਿੰਨੇ ਕੁ ਢਾਣੀਆਂ ਨੇ ਵਿੱਚ?
ਇੱਧਰ ਢਾਣੀਆਂ ਬਾਬਾ ਜੀ ਪਿੰਡ ਹੀ ਆ, ਇੱਧਰ ਤਿੰਨ ਪਿੰਡ ਆ ਇੱਧਰ ਲਾਗੇ।
ਜੱਲੋ ਕੇ ਜੀ ਤੇ ਕਾਲੇ ਕੇ, ਬੰਡਾਲਾ ਤੇ ਬਸਤੀ ਕਿਸ਼ਨ, ਬਸਤੀ
ਜੱਲੋ ਕੇ।
ਕਿਸ਼ਨ ਬਸਤੀ ਕੀ ਉਹ ਦੱਸਦਾ। ਆਪਾਂ ਨੂੰ ਇੱਥੇ ਇੱਕ ਤਾਂ ਚਾਰੇ ਦੀ ਦਾਣੇ ਦੀ ਬਹੁਤ ਜ਼ਰੂਰਤ ਆਉਂਦੀ।
ਕੋਈ ਗੱਲ ਨਹੀਂ।
ਤਰਪਾਲਾਂ ਦੀ ਆ ਵੇਖੋ ਨਾ।
ਤਰਪਾਲਾਂ ਕਿੰਨੀਆਂ ਚਾਹੀਦੀਆਂ ਮੈਨੂੰ ਇਹ ਦੱਸ।
100 ਕੁ ਪੀਸ ਭੇਜ ਦਿਓ।
ਲਓ ਜੀ, 2 ਘੰਟਿਆਂ 'ਚ 100 ਪੀਸ ਤਰਪਾਲ ਦਾ ਇੱਥੇ ਆ ਜਾਏ ਜੀ।
ਘੰਟੇ ਤੱਕ ਆ ਜਾਏ।
ਠੀਕ ਹੈ ਜੀ।
ਹੋਰ ਦੱਸੋ।
ਇੱਕ ਚੋਕਰ ਦੇ ਨਵੀਂ ਭੇਜੋ ਜੀ ਤਰਪਾਲ, ਪੁਰਾਣੀਆਂ ਅੱਗੇ।
ਨਹੀਂ, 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 ਸਾਡਾ ਤਾਂ ਨਵੀਆਂ ਗਡਾਊਨ 'ਚ ਆਉਣਗੀਆਂ, ਤੈਨੂੰ ਪਤਾ ਅਸੀਂ ਤਾਂ।
ਠੀਕ ਹੈ ਜੀ, ਪਤਾ ਹੀ ਮੈਨੂੰ। ਹਾਂਜੀ ਹਾਂਜੀ।
ਤੇ ਜਿਹੜਾ ਦੂਜਾ
ਹਾਂਜੀ ਸਾਹਿਬ ਜੀ, ਆਜੋ, ਹੀਰਾ ਸਿੰਘ ਜੀ ਅੱਗੇ ਆਓ।
ਦਾ ਪਹਿਲਾਂ ਪ੍ਰਬੰਧ ਹੋਵੇ ਤੇ ਫਿਰ ਅੰਦਰ ਜਾਏਗਾ ਰਾਸ਼ਨ।
ਹਾਂਜੀ, ਕੁਛ ਕਿਸ਼ਤੀਆਂ ਆਈਆਂ, ਕਿਸ਼ਤੀ ਵੀ ਇੱਕ ਸਾਨੂੰ ਦੇ ਦਿਓ।
ਕਿਸ਼ਤੀ ਜਿਹੜੀ ਹੈ ਉਹ ਅਸੀਂ ਆਰਗੇਨਾਈਜ਼ ਕਰ ਰਹੇ ਹਾਂ।
ਠੀਕ ਹੈ ਜੀ।
ਹਾਲੇ ਤੱਕ ਸਿਰਫ 2 ਕਿਸ਼ਤੀਆਂ ਦਾ ਪ੍ਰਬੰਧ ਹੋਇਆ, ਆਲਰੇਡੀ ਅਸੀਂ ਦੇ ਦਿੱਤੀਆਂ ਨੇ।
ਠੀਕ ਹੈ।
ਇੱਥੇ ਵੀ ਅਸੀਂ ਇੱਕ ਕਿਸ਼ਤੀ ਹੋਰ ਭਿਜਵਾਉਣ ਦਾ ਤੁਸੀਂ ਨੋਟ ਕਰੋ।
ਕਰਦੇ ਆ ਜੀ।
ਅਸੀਂ ਕਿਹਾ ਵੀ ਕਿਰਾਏ ਤੇ ਮਿਲ ਜੇ, ਕਿਸੇ ਪਾਸੋਂ ਮਿਲ ਜੇ, ਪਰੱਪੀ ਚ ਮਿਲ ਜੇ, ਜਿੱਥੇ ਵੀ ਮਿਲੇਗੀ ਅਸੀਂ ਤੁਹਾਨੂੰ ਉਹ ਪਹਿਲਾਂ ਹਾਂਜੀ।
ਅਗਨ ਬੋਰਡ ਚਾਹੀਦਾ ਜੀ।
ਉਹੀ ਮੋਟਰ ਵਾਲਾ ਹੀ ਹੋਏਗਾ।
ਮੋਟਰ ਵਾਲਾ ਹੀ ਭੇਜਾਂਗੇ। ਦੂਜਾ ਅਸੀਂ ਫੀਡ ਭੇਜਾਂਗੇ।
ਹਾਂਜੀ ਹਾਂਜੀ, ਫੀਡ, ਹਾਂਜੀ।
ਦੇਖੋ, ਚਾਰਾ ਵੀ ਭੇਜ ਦਿਆਂਗੇ, ਚਾਰੇ ਨਾਲੋਂ ਫੀਡ ਚ ਦੀ ਬੋਰੀ ਚੱਕਣੀ ਸੌਖੀ ਹੈ।
ਹਾਂਜੀ ਹਾਂਜੀ ਹਾਂਜੀ, ਫੀਡ ਦੀ, ਹਾਂਜੀ।
ਉਹ ਲਿਜਾਣੀ ਸੌਖੀ ਰਹੇਗੀ। ਹਾਂਜੀ।
ਚੋਕਰ ਹੋਵੇ ਨਾ ਥੋੜਾ ਬੇੜੀ ਦੇ ਸੌ ਜਾਣਾ ਸੌਖਾ, ਚੋਕਰ ਹੋਵੇ।
ਅਸੀਂ ਜੈਕਟਾਂ ਵੀ ਮੰਗਾਈਆਂ ਨੇ।
ਫੀਡ ਘੱਟੋ ਘੱਟ ਕੋਈ 200 ਗੱਟਾ ਭੇਜਿਆ ਜੀ ਵੀ
ਜਿਹੜਾ ਇੱਧਰ ਅਗਲੇ ਬੰਨੇ ਭੇਜੋ।
ਮੈਂ ਕਿਹਾ ਚਿੰਤਾ ਨਾ ਕਰ ਤੂੰ, 225 ਮੰਗ ਯਾਰ, ਤੂੰ ਕਮਾਲ ਦੀ ਗੱਲ ਹੈ।
ਨਹੀਂ, ਜਿਹੜਾ ਪੂਰਾ ਆ ਜੀ।
ਠੀਕ ਹੈ।
ਪੂਰਾ ਪੂਰਾ।
ਹਾਂਜੀ ਹਾਂਜੀ।
ਘੱਟ ਨਹੀਂ ਚਾਹੀਦੀ।
ਅਸੀਂ ਜਿਹੜਾ ਹੈ, ਦੇਖੋ, ਆਦਮੀ ਨੇ ਤਾਂ ਲੰਗਰ ਕਿਤੇ ਵੀ ਜਾ ਕੇ ਖਾ ਲੈਣਾ, ਪਸ਼ੂ ਨੇ ਤਾਂ ਬੋਲਣਾ ਹੀ ਨਹੀਂ।
ਹਾਂਜੀ ਹਾਂਜੀ।
ਬਿਲਕੁਲ ਜੀ।
ਉਹਨਾਂ ਦੇ ਤੁਹਾਨੂੰ ਲੈ ਕੇ ਜਾਣਾ ਪੈਣਾ ਉਹਦੇ ਕੋਲ, ਤੇ ਅਸੀਂ ਉਹ ਪੂਰਾ ਅਸੀਂ ਪ੍ਰਬੰਧ ਕਰਾਂਗੇ। ਅਸੀਂ ਹੋਰ ਹੁਕਮ ਕਰੋ ਮੇਰੇ ਵਾਸਤੇ ਇਹ ਸੌਖੇ।
ਹੁਕਮ ਸਾਨੂੰ ਬੇਨਤੀ ਆ ਜੀ ਵੀ ਜਿਹੜਾ ਤੁਹਾਡੀ ਸੈਂਟਰ ਦੇ ਵਿੱਚ ਸਰਕਾਰ ਆ ਤੇ ਤੁਸੀਂ ਇੰਨਾ ਕਰਿਆ ਜੇ ਵੀ ਜਿਹੜੇ ਕਿਸਾਨ 23 ਚ ਵੀ ਮਰ ਚੁੱਕੇ ਆ ਤੇ ਹੁਣ 25 ਚ ਆ ਗਿਆ, ਆਪਣੇ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਮਿਲੇ, ਕਿਸਾਨ ਗੁਜ਼ਾਰਾ ਕਰ
ਮੇਰੀ ਗੱਲ ਸੁਣੋ, ਮੁਆਵਜ਼ਾ ਮੇਰੀ ਪਿਛਲੀ ਵਾਰੀ ਜਿਹੜਾ ਸੈਂਟਰ ਤੋਂ ਮੁਆਵਜ਼ਾ ਆਇਆ, ਉਹ ਹੀ ਵੰਡਿਆ ਗਿਆ, ਜਿਹੜਾ ਬਾਕੀ ਦਾ ਤਾਂ ਇਹਨਾਂ ਨੇ ਛਕ ਲਿਆ।
ਹਾਂਜੀ,
ਉਹ ਵੀ ਪੂਰਾ ਵੰਡਿਆ।
ਤੁਹਾਨੂੰ ਪਤਾ ਕਿ ਨਹੀਂ, ਉਹ ਵੀ ਪੂਰੇ ਬੰਦਿਆਂ ਨੂੰ ਨਹੀਂ ਦਿੱਤਾ, ਅਸੀਂ ਪਿੱਟਦੇ ਰਹੇ। ਤੇ 19 ਵਾਲਾ ਜਿਹੜਾ ਮੁਆਵਜ਼ਾ ਉਹ ਕਿੱਥੇ ਗਿਆ ਪਹਿਲਾਂ ਦੱਸੋ? ਜਿਹੜਾ 19 ਵਾਲਾ ਮੁਆਵਜ਼ਾ ਸੀਗਾ ਉਹ ਗਾਇਬ ਹੋ ਗਿਆ ਕਿ ਨਹੀਂ ਹੋ ਗਿਆ?
ਹੋ ਗਿਆ ਜੀ, ਹੋ ਗਿਆ।
ਕਾਂਗਰਸ ਸਰਕਾਰ ਵੇਲੇ ਜਿਹੜਾ ਆਇਆ ਸੀ, 1 ਰੁਪਿਆ ਵੀ ਨਹੀਂ ਕਿਸੇ ਨੂੰ ਮਿਲਿਆ। ਹੱਸਦੇ ਨੇ, ਸਾਰਿਆਂ ਨੂੰ ਪਤਾ ਵੀ ਕਿੱਧਰ ਗਿਆ ਉਹ।
ਪਤਾ ਹੀ ਹੈ, ਪਤਾ ਹੀ ਹੈ ਜੀ ਸਾਰਿਆਂ
ਕਿਉਂ ਜੀ?
ਨਾ ਮੰਗ ਜ਼ਰੂਰ ਕਰਿਆ ਜੀ ਵੀ 60,000 ਘੱਟੋ ਘੱਟ 60,000 ਮੁਆਵਜ਼ਾ ਮਿਲੇ ਕਿਸਾਨ ਨੂੰ, ਬਾਕੀ ਦੇਣਾ ਉਹ ਸਰਕਾਰ ਦੀ ਗੱਲ ਆ, ਤੁਸੀਂ ਮੰਗ ਗੱਲੋਂ ਨਾ
ਮੈਂ ਕਿਹਾ ਮੇਰੀ ਸਟੇਟਮੈਂਟ ਆ ਜਾਏਗੀ ਤੇਰੇ ਕੋਲ। ਹੋਰ ਦੱਸ।
ਧੰਨਵਾਦ।
ਹੋਰ ਹੁਕਮ ਕਰ, ਕੋਈ ਚਿੰਤਾ ਵਾਲੀ ਗੱਲ ਹੀ ਨਹੀਂ।
ਧੰਨਵਾਦ।
ਠੀਕ ਹੈ ਜੀ।
ਠੀਕ, ਜਾਮ।
ਚਲੋ।
ਸੋ ਇਹ ਸਨ ਅਸੀਂ ਅੱਜ ਸਾਡੇ ਆਪਣੇ ਐਕਸ ਮਿਨਿਸਟਰ ਪੰਜਾਬ ਉਹ ਪਹੁੰਚੇ ਸਨ ਰਾਣਾ ਗੁਰਮੀਤ ਸਿੰਘ ਸੋਢੀ ਬੀਜੇਪੀ ਸਰਕਾਰ ਤੋਂ, ਔਰ ਮੌਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਥੇ ਅਸੀਂ ਭੂਰਿਆਂ ਵਾਲੀ ਘਾਟ ਤੇ ਬਾਣਾ ਵਾਲੀ ਤਹਿਸੀਲ ਜ਼ਿਲ੍ਹਾ ਫਿਰੋਜ਼ਪੁਰ ਦੇ ਤੁਸੀਂ ਮੌਕੇ ਦੇ ਹਾਲਾਤ ਦੇਖ ਲਏ, ਔਰ ਵੱਡੇ ਪੱਧਰ ਤੇ ਜਿਹੜੀ ਰਾਹਤ ਕਾਰਜ ਚੱਲ ਰਹੇ ਇੱਥੋਂ ਸਾਡੇ ਜਿਹੜੀ ਪ੍ਰਭ ਆਸਰਾ ਟੀਮ ਔਰ ਇੱਥੇ ਵੱਖ-ਵੱਖ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚੇ। ਸੋ ਸਾਰੀ ਗੱਲਬਾਤ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਹੈਗੀਆਂ ਨੇ, ਜੋ ਵੀ ਗੱਲਬਾਤ ਹੈਗੀ ਹੈ ਪਿੱਛੇ ਤੁਸੀਂ ਵੱਡੇ ਪੱਧਰ ਤਸਵੀਰਾਂ ਦੇਖ ਸਕਦੇ ਜੋ। ਸੋ ਲਗਾਤਾਰ ਤੁਸੀਂ ਜੁੜੇ ਹੋ ਚੈਨਲ Sadi Dharti Sade Lok ਚੈਨਲ ਤੇ। ਸੋ ਜੋ ਵੀ ਗੱਲਬਾਤ ਹੁੰਦੀ ਹੈ ਜਾਂ ਜੋ ਵੀ ਇੱਥੇ ਸਾਰੀ ਆਪਾਂ ਗੱਲਬਾਤ ਸਕਦੇ ਹੋ ਇੱਧਰ ਕਿ ਜਿਸ ਤਰ੍ਹਾਂ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਤਹਿਸੀਲ ਫਿਰੋਜ਼ਪੁਰ ਔਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅੱਜ ਪ੍ਰਭ ਆਸਰੇ ਦੀਆਂ ਟੀਮਾਂ ਦੇ ਵੀ ਲਗਾਤਾਰ ਜਿਹੜੇ ਇੱਥੇ ਕਾਰਜ ਚੱਲ ਰਹੇ ਹੈਗੇ ਆ। ਸਾਡੀਆਂ ਵੱਖ-ਵੱਖ ਸਮਾਜਿਕ ਸੰਸਥਾਵਾਂ ਵੱਡੇ ਪੱਧਰ ਤੇ ਜਿਹੜੇ ਬਾਹਰੋਂ ਵੀ ਜਿਹੜੇ ਦਾਨੀ ਸੱਜਣ ਪਹੁੰਚ ਰਹੇ। ਇੱਥੇ ਰਾਣਾ ਗੁਰਮੀਤ ਸਿੰਘ ਸੋਢੀ ਐਕਸ ਮਿਨਿਸਟਰ ਪੰਜਾਬ ਪਹੁੰਚੇ ਸਨ। ਸੋ ਇੱਥੇ ਮੀਡੀਆ ਨਾਲ ਗੱਲਬਾਤ ਕੀਤੀ। ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਪੇਜ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।